ਅਸੀਂ ਚੱਲੇ ਜੀ ਹੁਣ ਮੱਥਾ ਟੇਕਣ ਵਾਸਤੇ, ਤੇ ਜਿਹੜਾ ਬਾਬਾ ਗਾਗਰ ਭਰਦਾ ਉਹ ਵੀ ਆਪਾਂ ਦੇਖਾਂਗੇ ਅੱਜ, ਬਾਬਾ ਜੀ ਕਿੱਦਾਂ ਜਾਂਦੇ ਆ ਗੋਦਾਵਰੀ ਨਦੀ 'ਚ। ਲਿਫਟ ਰਾਹੀਂ। ਆ ਗੇਟ ਨੰਬਰ 2 ਹੈ ਜੀ, ਤੇ ਜਿੱਥੇ ਅਸੀਂ ਹੁਣ ਬੈਠੇ ਆ ਇਹ ਗੇਟ ਨੰਬਰ 1 ਆ। ਤੇ ਬਾਬਾ ਜੀ ਇੱਥੇ ਨੂੰ ਲੰਘਣਗੇ ਗਾਗਰ ਲੈ ਕੇ, ਤੇ ਇੱਧਰੋਂ ਗੋਦਾਵਰੀ ਨਦੀ ਚੋਂ ਗਾਗਰ ਭਰ ਕੇ ਲੈ ਕੇ ਆਉਣਗੇ।
ਚੱਲ ਨਾਲੇ ਚੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
बच्चों को उठाओ, बच्चों को उठाओ। अरे बच्चों को उठाओ।
ਗੁਰਮੁਖੋ, ਸਾਰੇ ਪਹਿਲੀ ਵਾਰੀ ਅੰਮ੍ਰਿਤ ਛਕ ਰਹੇ ਹੋ? ਦੂਜੀ ਵਾਰੀ ਕਿਉਂ ਛਕ ਰਹੇ ਹੋ? ਕੋਈ ਕੁਰਹਿਤ ਹੋਈ ਹੈ?
ਹਾਂ, ਉਹ ਘੰਟੇ ਵਾਲਾ ਗੁਰਦੁਆਰਾ ਉੱਧਰ, ਉੱਧਰ ਜਾਵਾਂਗੇ ਹੁਣ। ਜੀ ਹੁਣ ਸੱਚਖੰਡ ਆ ਜਾਓ।
ਆ ਇੰਡੋ ਕੈਨੇਡੀਅਨ ਦੇ ਬੱਸਾਂ ਨੇ, ਦੋ ਬੱਸਾਂ ਖੜੀਆਂ ਨੇ, ਇਹ ਚੱਲਦੀਆਂ ਨੇ ਆਪਣੇ ਪੰਜਾਬ ਤੋਂ ਹਜੂਰ ਸਾਹਿਬ ਲਈ। ਤੇ ਇਹਦਾ 36 ਘੰਟੇ ਦਾ ਸਫ਼ਰ ਆ ਤੇ 4000 ਲਗਭਗ ਇਹਦੀ ਟਿਕਟ ਆ। ਮੇਰੇ ਹਿਸਾਬ ਨਾਲ ਰੇਲ ਗੱਡੀ ਜ਼ਿਆਦਾ ਬੈਸਟ ਆ। ਬਾਕੀ ਇੱਧਰ ਦਰਬਾਰ ਸਾਹਿਬ ਆ। ਜ਼ਿਆਦਾਤਰ ਦੁਕਾਨਾਂ ਇੱਥੇ ਪੰਜਾਬੀਆਂ ਦੇ ਹੀ ਨੇ ਹਜੂਰ ਸਾਹਿਬ। ਤੇ ਲਗਭਗ ਕਿੰਨਾ ਟਾਈਮ ਕਿੰਨਾ ਹੋ ਗਿਆ? 8 ਵੱਜ ਗਏ?
7:35।
7:35 ਹੋ ਗਏ ਨੇ ਤੇ ਅੱਧਾ ਕੁ ਬਾਜ਼ਾਰ ਖੁੱਲ੍ਹ ਗਿਆ, ਅੱਧਾ ਕੁ ਰਹਿ ਗਿਆ।
ਬਾਜ਼ਾਰ ਲੇਟ ਖੁੱਲ੍ਹਦਾ, ਉਹਦਾ ਰੀਜ਼ਨ ਇਹੀ ਆ ਵੀ ਤਾਪ ਟੈਂਪਰੇਚਰ ਬਹੁਤ ਜ਼ਿਆਦਾ ਤੇ ਰਾਤ ਨੂੰ ਫਿਰ ਜ਼ਿਆਦਾ ਟਾਈਮ ਤੱਕ ਖੁੱਲ੍ਹਾ ਰਹਿੰਦਾ। ਸੰਗਤ ਬਹੁਤ ਜ਼ਿਆਦਾ, ਕੋਈ ਅੰਤ ਨਹੀਂ।
ਇਹ ਵੀਡੀਓ ਬਣ ਰਹੀ ਹੈ 14ਵੀਂ ਮੰਜ਼ਲ ਤੋਂ। ਗੋਦਾਵਰੀ ਨਦੀ ਹੈ ਜੀ ਆਹ। ਤੇ ਇਹ ਤੋਂ ਬਾਅਦ ਗੁਰਦੁਆਰਾ ਨਗੀਨਾ ਘਾਟ ਸਾਹਿਬ। ਤੇ ਇਹ ਤੋਂ ਪਰਲੀ ਸਾਈਡ ਹੈਗਾ ਬਣਿਆ ਹੋਇਆ ਗਾਗਰ ਕੁੰਡ। ਗੁਰਦੁਆਰੇ ਦੇ ਬਿਲਕੁਲ ਪਰਲੀ ਸਾਈਡ ਬਣਿਆ ਹੋਇਆ, ਥੱਲੇ ਵਾਲੀ ਸਾਈਡ। ਉੱਥੋਂ ਹੀ ਗਾਗਰ ਭਰੀ ਜਾਂਦੀ ਆ ਤੇ ਸ਼ਸਤਰਾਂ ਨੂੰ ਇਸ਼ਨਾਨ ਕਰਾਇਆ ਜਾਂਦਾ। ਤੇ ਇੱਧਰ ਹੈਗਾ ਜੀ ਗੁਰਦੁਆਰਾ ਬਾਬਾ ਬੰਦਾ ਘਾਟ ਜੀ, ਉਹ ਨਿਸ਼ਾਨ ਸਾਹਿਬ ਵਾਲਾ, ਉੱਚੇ ਨਿਸ਼ਾਨ ਸਾਹਿਬ ਵਾਲਾ ਬਾਬਾ ਬੰਦਾ ਘਾਟ। ਇੱਥੇ ਮਾਧੋ ਦਾਸ ਬੈਰਾਗੀ ਨਾਲ ਮਿਲਾਪ ਹੋਇਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ। ਤੇ 14ਵੀਂ ਮੰਜ਼ਲ ਤੋਂ ਵੀਡੀਓ ਬਣ ਰਹੀ ਹੈ ਇਹ। ਹਰਮਨ ਵੀਰ ਆ ਖੜਾ ਆਪਣਾ, ਜੀਬਾਂ ਕੱਢ ਰਿਹਾ।
ਜਿਹੜਾ ਉਹ ਤੋਂ ਪਹਿਲਾਂ ਗੁਰਦੁਆਰਾ ਆਉਂਦਾ, ਉਹ ਜਿਹੜੇ ਇੱਥੇ ਦੇ ਜਥੇਦਾਰ ਸੀਗੇ, ਉਹਨਾਂ ਦੀ ਯਾਦ 'ਚ ਬਣਾਇਆ ਪਿਆ, ਉਹਨਾਂ ਦਾ ਤਪ ਸਥਾਨ ਆ ਉਹ, ਜਿਹੜਾ ਬੰਦੇ ਘਾਟ ਤੋਂ ਪਹਿਲਾਂ ਆ ਰਿਹਾ ਇੱਧਰ।
ਆ ਦੂਏ ਨੰਬਰ ਵਾਲਾ ਜੀ।
ਹਾਂ, ਸੈਕਿੰਡ ਵਾਲਾ। ਜਿਹੜੇ ਹਜ਼ੂਰ ਸਾਹਿਬ ਦੇ ਜਥੇਦਾਰ ਸੀਗੇ ਪਹਿਲੇ।
ਪਹਿਲੇ ਜਥੇਦਾਰ, ਹਾਂਜੀ।
ਉਹਨਾਂ ਦੀ ਯਾਦ 'ਚ ਇਹ ਗੁਰਦੁਆਰਾ ਬਣਾਇਆ ਗਿਆ।